ਕੀ ਲੱਗਦਾ ਹੁਣ ਤੁਹਾਨੂੰ, ਕੀ ਰਿਸਪੌਂਸ ਰਹੇਗਾ?
ਬਈ, ਰਿਸਪੌਂਸ ਤਾਂ ਤੁਸੀਂ ਦੇਖਿਆ ਹੀ ਹੈ, ਸਾਰੇ ਇੰਡਸਟਰੀ ਵਾਲਿਆਂ ਨੇ ਕਿਹਾ ਕਿ ਅਸੀਂ ਲੋਕ ਬਹੁਤ ਦੁਖੀ ਹੈ, ਸਰਕਾਰਾਂ ਨੇ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਪਾਲਿਸੀ ਨਹੀਂ ਬਣਾਈ, ਸਰਕਾਰਾਂ ਨੇ ਸਾਡਾ ਬਹੁਤ ਮਾੜਾ ਹਾਲ ਕੀਤਾ ਹੈ। ਸਾਨੂੰ ਉਮੀਦ ਹੈ ਕਿ ਪਹਿਲਾਂ ਵਾਲੇ ਐਮਪੀਜ਼ ਨੇ ਕੁਝ ਨਹੀਂ ਕੀਤਾ ਔਰ ਤੁਸੀਂ ਸਾਡੀ ਆਵਾਜ਼ ਬੁਲੰਦ ਕਰੋਗੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਅਗਰ ਗਵਰਨਮੈਂਟ ਆ ਜਾਂਦੀ ਹੈ ਤਾਂ ਸਾਡੇ ਸਾਰੇ ਮਸਲੇ ਹੱਲ ਕਰਾਉਂਗੇ।
ਚਾਹੇ ਅਕਾਲੀ ਦਲ, ਚਾਹੇ ਆਮ ਆਦਮੀ ਪਾਰਟੀ ਜਾਂ ਬੀਜੇਪੀ, ਸਾਰਿਆਂ ਤੋਂ ਇੰਡਸਟਰੀ ਵਾਲੇ ਕਾਫੀ ਨਾਖੁਸ਼ ਨੇ। ਇੱਕੋ ਉਮੀਦ ਦੀ ਕਿਰਨ ਰਾਜਾ ਵੜਿੰਗ ਨਜ਼ਰ ਆ ਰਹੇ ਨੇ।
ਸੋ ਇਹ ਤਾਂ ਪਤਾ ਨਹੀਂ ਕਿ ਮੈਂ ਉਮੀਦ ਦੀ ਕਿਰਨ ਹੈ ਜਾਂ ਨਹੀਂ ਹੈ, ਲੇਕਿਨ ਹਾਂ, ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕਾਂਗਰਸ ਸਮੇਂ ਸਾਡੀ ਇਲੈਕਟ੍ਰਿਸਿਟੀ ਜਿਹੜੀ ਸੀਗੀ ਉਹ ਪੰਜ ਰੁਪਏ ਯੂਨਿਟ ਦੇ ਹਿਸਾਬ ਨਾਲ ਸਾਨੂੰ ਮਿਲੀ ਸੀ, ਹੁਣ ਸਾਡੇ ਤੇ ਫਿਰ ਪੰਜਾਹ ਪੈਸੇ ਟੈਕਸ ਲਾ ਦਿੱਤਾ ਗਿਆ। ਆਸ ਕਰਦੇ ਹੋ ਕਿ ਅਸੀਂ ਕਾਂਗਰਸ ਦੇ ਸਮੇਂ ਅ, ਖੁਸ਼ ਸੀਗੇ, ਚੰਗੇ ਸੀ। ਸੋ ਮੈਨੂੰ ਪੂਰਨ ਉਮੀਦ ਹੈ ਕਿ ਅ, ਅਸੀਂ ਉਹਨਾਂ ਦੀਆਂ ਜਿਹੜੀਆਂ ਤਕਲੀਫਾਂ ਹੈ ਉਹਨਾਂ ਨੂੰ ਦੂਰ ਕਰ ਪਾਵਾਂਗੇ।
ਇੰਡਸਟਰੀ ਵਾਲੇ ਠਾਣੇ ਕਿ ਰਾਜਾ ਵੜਿੰਗ ਜਿੱਤਣਗੇ ਜ਼ਰੂਰ, ਪਰ ਕਹਿੰਦੇ ਸਾਡੇ ਕੋਲ ਰਹਿਣ ਤੇ ਸਾਡੇ ਦੂਰ ਨਾ ਚਲੇ।
ਸੌ ਪਰਸੈਂਟ ਕੋਲ ਰਵਾਂਗੇ ਬਈ, ਜਿੱਤ ਕੇ ਕੋਈ ਇੱਧਰ ਉੱਧਰ ਜਾ ਸਕਦਾ ਹੈ?
ਬਿਲਕੁਲ ਠੀਕ ਹੈ। ਸੋ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵਕਤ ਲੁਧਿਆਣਵੀ ਦੇ ਜਾਂ ਇੰਡਸਟਰੀ ਦੀ ਗੱਲ ਕਰੀਏ, ਸਨਅਤਕਾਰ ਸ਼ਹਿਰ ਹੈ, ਉਹਨਾਂ ਦਿਲਾਂ 'ਚ ਵਸਦੇ ਨਜ਼ਰ ਆ ਰਹੇ ਨੇ।